ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ Punjab Now ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ Bulletin ਦੀ ਸ਼ੁਰੂਆਤ ਖਨੌਰੀ ਤੋਂ, ਜਿੱਥੇ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਦੇ ਉੱਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਮੁੱਖ ਰੱਖਦਿਆਂ ਡਾਕਟਰਾਂ ਦੀ ਟੀਮ ਖਨੌਰੀ ਬਾਰਡਰ ਪਹੁੰਚੀ ਹੈ, ਜਿੱਥੇ ਡਾਕਟਰਾਂ ਦੀ ਟੀਮ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਉਹਨਾਂ ਦੇ ਸੈਂਪਲ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨ ਯੂਨੀਅਨਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਸੈਂਪਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਸੋ ਡਾਕਟਰਾਂ ਦੀ ਟੀਮ ਦੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਵੱਲੋਂ ਗੱਲਬਾਤ ਵੀ ਕੀਤੀ ਗਈ। ਕਿਸਾਨ ਆਗੂ ਕਾਕਾ ਸਿੰਘ ਕੋਟੜਾ ਦਾ ਕਹਿਣਾ ਹੈ ਕਿ ਜੋ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਸੈਂਪਲ ਲਏ ਗਏ ਸਨ, ਉਹਨਾਂ ਦੀ ਰਿਪੋਰਟ ਨੂੰ ਜਨਤਕ ਕੀਤਾ ਜਾਵੇ ਅਤੇ ਜਦੋਂ ਤੱਕ ਉਹ ਰਿਪੋਰਟਾਂ ਜਨਤਕ ਨਹੀਂ ਹੁੰਦੀਆਂ, ਉਦੋਂ ਤੱਕ ਸਾਡੇ ਵੱਲੋਂ ਨਵੇਂ ਸੈਂਪਲ ਨੇ ਜਿਹੜੇ ਨਹੀਂ ਦਿੱਤੇ ਜਾਣਗੇ। ਸੋ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਸਵੇਮਾਨ ਦੀ ਟੀਮ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਕਿਡਨੀ ਖਰਾਬ ਹੋਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਪਰ ਦੂਸਰੇ ਪਾਸੇ ਸਰਕਾਰੀ ਟੀਮ ਵੱਲੋਂ ਉਹਨਾਂ ਦੀ ਸਿਹਤ ਠੀਕ ਹੋਣ ਦਾ ਹਵਾਲਾ ਵੀ ਦਿੱਤਾ ਜਾ ਰਿਹਾ ਹੈ। ਸੋ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਗਲਤ ਮੈਸੇਜ ਜਾ ਰਿਹਾ ਹੈ ਤੇ ਜਿਸ ਕਾਰਨ ਅਸੀਂ ਅੱਜ ਸੈਂਪਲ ਨਹੀਂ ਦਵਾਂਗੇ। ਸੋ ਪਹਿਲਾਂ ਰਿਪੋਰਟਾਂ ਨੂੰ ਜਨਤਕ ਕਰਨ ਦੀ ਗੱਲ ਕਿਸਾਨਾਂ ਵੱਲੋਂ ਕੀਤੀ ਗਈ ਅਤੇ ਇਸ ਤੋਂ ਬਾਅਦ ਹੀ ਨਵੇਂ ਸੈਂਪਲ ਦੇਣ ਦੀ ਵੀ ਗੱਲ ਡਾਕਟਰਾਂ ਨੂੰ ਕਿਸਾਨਾਂ ਵੱਲੋਂ ਕਹੀ ਗਈ ਹੈ। ਸੋ ਦੱਸ ਦਈਏ ਕਿ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ ਤੇ ਇਸ ਦੌਰਾਨ ਉਹਨਾਂ ਦੀ ਸਿਹਤ ਸੰਬੰਧੀ ਹਰ ਰੋਜ਼ ਜਾਂਚ ਡਾਕਟਰਾਂ ਦੀ ਟੀਮ ਵੱਲੋਂ ਕੀਤੀ ਜਾ ਰਹੀ ਹੈ।
ਆਪਣੇ ਉੱਪਰ ਗੱਲ ਕਰਕੇ ਨਾ ਰਿਪੋਰਟਸ ਵਗੈਰਾ।
ਨਹੀਂ ਬਸ ਆਪਾਂ ਮਾੜੇ ਜਿਹੇ
ਸਰ, ਕਿਸ
ਡਾਕਟਰ
ਕਿਸ ਕੀ ਕੀ ਸੈਂਪਲ ਟੈਸਟ ਕੀਤੇ ਗਏ ਸੀ, ਕੀ ਕੀ ਸੈਂਪਲ?
ਤਰ੍ਹਾਂ ਮਤਲਬ ਕਿ ਅੱਜ
ਅਸੀਂ ਬਲੱਡ ਸੈਂਪਲ ਲਏ ਸੀਗੇ ਇਹਨਾਂ ਦੇ, ਸ਼ੂਗਰ ਹੋ ਗਿਆ ਹੈਗਾ, ਇਹ ਟੈਸਟ ਇਹਨਾਂ ਦੇ ਅਸੀਂ ਕਰ ਰਹੇ ਹੈਗੇ, weight ਵਗੈਰਾ ਹੋ ਗਿਆ, ਬਾਕੀ ਐਗਜ਼ਾਮੀਨੇਸ਼ਨ ਅਸੀਂ ਕਰ ਰਹੇ ਹਾਂ ਇਹਨਾਂ ਦੇ ਡੇਲੀ ਆ ਕੇ ਨਾ।
ਅੱਛਾ। ਹੂੰ ਹੂੰ
ਅਸੀਂ ਹਾਰਟ ਵਗੈਰਾ ਦਾ ਹੋ ਗਿਆ, ਲਿਵਰ, ਸਾਰੇ ਟੈਸਟ ਵਗੈਰਾ, ਐਗਜ਼ਾਮੀਨੇਸ਼ਨ, ਮੈਡੀਕਲ ਐਗਜ਼ਾਮੀਨੇਸ਼ਨ ਕਰ ਰਹੇ ਹਾਂ।
ਕੀ ਜਿਹੜੇ ਲੀਵਰ ਵਗੈਰਾ ਦੇ ਟੈਸਟ ਕੀਤੇ ਗਏ ਨੇ, ਉਹਨਾਂ ਦੀ ਕੀ ਰਿਪੋਰਟਾਂ ਆਈਆਂ ਨੇ? ਕਿਉਂਕਿ ਇਹ ਜਿਹੜੀ ਦੂਸਰੀ ਟੀਮ ਹੈ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕਿਡਨੀ ਦੇ ਉੱਤੇ ਅਸਰ ਪਿਆ ਹੈ। ਅਹ ਤੁਹਾਡੇ ਮੁਤਾਬਿਕ ਜਿਹੜੇ ਟੈਸਟ ਲਿੱਤੇ ਗਏ ਨੇ, ਉਹਦੇ 'ਚ ਕੀ ਰਿਪੋਰਟ ਆਈ ਹੈ?
ਉਸਦੇ ਵਿੱਚ ਮਾਈਲਡ ਹੈਗਾ, ਥੋੜ੍ਹਾ ਜਿਹਾ ਕਿਡਨੀ 'ਤੇ ਅਸਰ ਹੈਗਾ, ਤਾਂ ਅਸੀਂ ਰਿਪੀਟਿਡਲੀ ਇਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਮਤਲਬ ਦੋ ਦਿਨ ਬਾਅਦ ਜਾਂ ਤਿੰਨ ਦਿਨ ਬਾਅਦ ਟੈਸਟ ਵਗੈਰਾ ਸਾਨੂੰ ਦਿਓ।
ਹੂੰ ਹੂੰ
ਤਾਂ ਕਰਕੇ ਅਸੀਂ ਅੱਜ ਫਿਰ ਆਏ ਹਾਂ ਕਿ ਦੇਖਣ ਕਿ ਪਹਿਲੇ ਨਾਲੋਂ ਕਿਵੇਂ ਹੈਗਾ ਮਤਲਬ।
ਕੀ ਸਰ
ਹੂੰ ਕੀ ਕੋਈ ਸੈਂਪਲ ਲੈਣ ਦੇ ਵਿੱਚ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ ਵੀ ਨਹੀਂ ਸੈਂਪਲ ਦਿੱਤਾ ਜਾ ਰਿਹਾ ਜਿਹੜਾ ਤੁਸੀਂ?
ਬਾਕੀ ਵਿੱਚੋਂ ਵਿੱਚੋਂ ਕਦੇ ਦੇ ਦਿੰਦੇ ਆ, ਕਦੇ ਨਹੀਂ ਹੁੰਦਾ ਹੈਗਾ। ਤਾਂ ਅਸੀਂ ਹੁਣ ਚਾਹ ਰਹੇ ਸੀ ਕਿ ਅੱਜ ਇੱਕ ਸੈਂਪਲ ਲਿਆ ਜਾਏ ਦੁਬਾਰਾ ਬਲੱਡ ਦਾ, ਤਾਂ ਜੋ ਅਸੀਂ ਅੱਗੇ
ਹਾਂ,
ਹੁਣ ਅਨੁਮਤੀ ਸਰ ਮਿਲ ਗਈ,
ਦੇਖ ਸਕੀਏ।
ਹੁਣ ਰੈਡੀ ਤਿਆਰ ਨੇ ਸੈਂਪਲ ਦੇਣ ਦੇ ਲਈ ਜਾਂ ਕੀ ਹੈ ਹਾਲੇ?
ਦੇ ਰਹੇ ਨੇ।
ਉਹੀ ਅਸੀਂ ਆਏ ਸੀਗੇ ਉਹਨਾਂ ਕੋਲ ਨਾ ਸੈਂਪਲ ਵਾਸਤੇ, ਅਸੀਂ ਹੁਣੇ ਆਏ ਸੀਗੇ ਨਾ।
ਅੱਛਾ, ਓਕੇ।
ਪੁਲਿਸ ਪ੍ਰਸ਼ਾਸਨ ਇਸੇ ਲਈ ਸੰਪਰਕ ਕਰਿਆ ਸੀ ਕਿ ਉਹ ਗੱਲਬਾਤ ਕਰ ਲੈਣ ਅੱਗੇ ਇਹਨਾਂ ਨਾਲ।
ਉਹ ਸਾਨੂੰ ਨਹੀਂ ਪਤਾ ਉਸ ਬਾਰੇ।
ਪਰ ਉਹ ਕਹਿ ਰਹੇ ਨੇ ਕਿ ਜਿਹੜੇ ਪਹਿਲਾਂ ਸੈਂਪਲ ਲਿੱਤੇ ਸੀ, ਉਹਨਾਂ ਦੀ ਰਿਪੋਰਟ ਹੈ ਜਿਹੜੀ ਜਨਤਕ ਨਹੀਂ ਕੀਤੀ ਗਈ, ਜਿਹਦੇ ਕਰਕੇ ਅਸੀਂ ਜਿਹੜੇ ਸੈਂਪਲ ਆ ਉਹ ਨਹੀਂ ਦੇ ਰਹੇ। ਕੀ ਕਾਰਨ ਕੀ ਹੈ ਸੈਂ ਉਹਨੂੰ ਰਿਪੋਰਟਾਂ ਨੂੰ ਜਨਤਕ ਨਾ ਕਰਨ ਦਾ?
ਇਹ ਮੈਂ ਨਹੀਂ ਕਹਿ ਸਕਦਾ। ਅਸੀਂ ਉੱਚ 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 ਅਧ- ਇਹ ਅਸੀਂ ਆਪਣੇ ਐਸਐਮਓ ਸਿਵਲ ਸਰਜਨ ਨਾਲ ਗੱਲ ਕਰਕੇ ਫਿਰ ਤੁਹਾਨੂੰ ਦੱਸ
ਜਿਹੜੇ ਅੱਜ ਸੈਂਪਲ ਨੇ, ਇਹਨਾਂ ਦੀ ਰਿਪੋਰਟ ਕਦੋਂ ਜਨਤਕ ਕਰੋਗੇ ਤੁਸੀਂ, ਜਿਹੜੇ ਅੱਜ ਟੈਸਟ ਕੀਤੇ ਗਏ?
ਤੁਹਾਡੀ ਕੀ ਡੈਜ਼ਿਗਨੇਸ਼ਨ?
ਦਾਂਗੇ। ਮੈਂ ਐਮਓ ਹਾਂ, ਮੈਡੀਕਲ ਆਫੀਸਰ, Samana civil hospital Samana.
ਕਿਹੜੇ ਹੋ? Okay.
ਠੀਕ ਹੈ, ਓਕੇ।
ਅਸੀਂ ਕੁਝ ਹੋਰ ਬੋਲ ਰਹੇ ਹਾਂ, ਸਵੈਮਾਨ ਦੀ ਟੀਮ ਹੋਰ ਬੋਲ ਰਹੀ ਹੈ, ਸਰਕਾਰੀ ਡਾਕਟਰ ਕੁਝ ਹੋਰ ਬੋਲ ਰਹੇ ਆ। ਮੈਂ ਅਸੀਂ ਇਹਨਾਂ ਨੇ ਇੱਕ ਮੰਗ ਇੱਕ ਜ਼ਰੂਰ ਰੱਖੀ ਹੈ ਕਿ ਵੀ ਜਿਹੜੀ ਹੁਣ ਤੱਕ ਦੇ ਟੈਸਟ ਲੈਤੇ ਨੇ, ਅਸੀਂ ਮਨਾ ਨਹੀਂ ਕੀਤਾ, ਉਹ ਸਾਰੇ ਇਹਨਾਂ ਕੋਲੇ ਹੈਗੇ, ਵੀ ਉਹ ਥੋੜ੍ਹੇ ਜਿਹੇ ਜਨਤਕ ਕੀਤੇ ਜਾਣ। ਸਵੈਮਾਨ ਨੇ ਟੀਮ ਨੇ ਜਨਤਕ ਕੀਤੇ ਆ, ਆਪ ਇਹਦੀ ਤਾਲਮੇਲ ਖਾਂਦੇ ਆ।
ਸਰਕਾਰੀ ਅ, ਜਿਹੜੀ ਡਾਕਟਰ ਟੀਮ ਆ ਰਹੀ ਆ, ਕੀ ਉਹ ਕਿਸ ਚੀਜ਼ ਦੀ ਅ, ਮੰਗ ਕਰ ਰਹੇ ਨੇ? ਕਿ ਮੈਡੀਕਲ ਜਿਵੇਂ ਟੈਸਟ ਖੂਨ ਸੈਂਪਲ ਲੈਣੇ ਨੇ, ਉਹ ਨਹੀਂ ਮਿਲ ਰਹੇ ਉਹਨਾਂ ਨੂੰ ਜਾਂ ਕੀ?
ਨਹੀਂ ਨਹੀਂ, ਹੁਣ ਤੱਕ ਤਾਂ ਮਨਾ ਹੀ ਨਹੀਂ ਕੀਤੇ, ਅੱਜ ਤੱਕ ਤਾਂ ਕੋਈ ਮਨਾ ਹੀ ਨਹੀਂ ਕੀਤਾ। ਸਾਰੇ ਟੈਸਟ ਇਹਨਾਂ ਕੋਲੇ ਨੇ, ਜੋ ਵੀ ਇਹਨਾਂ ਨੇ ਕਰਨੇ ਚਾਹੇ, ਜੋ ਇਹਨਾਂ ਨੂੰ ਕਿਹਾ, ਜੋ ਇਹਨਾਂ ਦੀ ਡਿਊਟੀ ਲੱਗੀ, ਉਹ ਕਰੇ ਇਹਨਾਂ ਨੇ।
ਫਿਰ ਪੁਲਿਸ ਕੌਣ ਸੰਪਰਕ ਕਰ ਰਹੀ ਸੀ ਤੁਹਾਡੇ ਨਾਲ ਇਹਨਾਂ ਦੇ ਆਉਣ?
ਜੋ ਮੈਂ ਇਹੀ ਤੋਂ ਮੈਂ ਕਹਿੰਦਾ ਵੀ ਬਾਹਰ ਚੱਲ ਰਹੇ, ਮੈਂ ਹੁਣ ਵੀ ਇੱਥੇ ਸੁਣਿਆ ਵੀ ਕੋਈ ਮੈਸੇਜ ਇਹੋ ਜਿਹਾ ਵੀ ਚੱਲ ਰਿਹਾ ਵੀ ਪੰਜਾਬ ਪੁਲਿਸ ਆ ਰਹੀ ਹੈ, ਪ੍ਰਧਾਨ ਜੀ ਨੂੰ ਚੱਕਣ ਤੇ ਆ ਰਹੀ ਹੈ, ਉਹਦੇ ਮੂਹਰੋਂ ਟੀਮ ਆ ਰਹੀ ਹੈ, ਹਨਾ। ਇਹੋ ਜਿਹੇ ਹਾਲਾਤ ਹਜੇ ਕੁਛ ਨਹੀਂ ਗੇ। ਅਸੀਂ ਡਿਸਕਸ ਕਰ ਰਹੇ ਹਾਂ, ਤਾਲਮੇਲ ਬਣਾਉਣ ਦੇ ਵਿੱਚ ਸਾਡਾ ਕੁਛ ਹੈਗੀ ਆ ਕਿ ਇਹਨੇ ਇਹ ਵੀ ਡਾਕਟਰ ਸਾਹਿਬ ਨੇ, ਚਲੋ ਭਾਵੇਂ ਇੱਧਰੋਂ ਸਵੈਮਾਨ ਦੀ ਟੀਮ 'ਚ ਕੰਮ ਕਰਦੇ ਨੇ, ਇਹਨਾਂ ਦੀ ਵੀ ਡਿਊਟੀ ਲੱਗੀ ਹੋਈ ਸਰਕਾਰ ਤੌਰ ਤੇ, ਪਰ ਬਾਜਵੀਂ ਟੀਮ ਜੋ ਉਹਦੇ ਟੈਸਟ ਆ, ਟੈਸਟ ਤਾਂ ਇੱਕੋ ਹੀ ਹੈ ਨਾ, ਟੈਸਟ ਨੇ ਖੂਨ ਨੇ ਤਾਂ ਇੱਕੋ ਹੀ ਟੈਸਟ ਦੇਣੇ ਆ, ਨਾ ਇਹਨਾਂ ਦੀ ਟੀਮ ਨੇ ਕੁਛ ਕਰਨਾ ਨਾ ਇਹਨਾਂ ਦੇ ਕਰਨੇ। ਉਹ ਜਦੋਂ ਜਨਤਕ ਜਾਊਗੀ, ਲੋਕਾਂ 'ਚ ਜਾਊਗੀ, ਵਾਕਿਆ ਉਹਦੀ ਜਿਹੜਾ ਸਾਰਾ ਸਥਿਤੀ ਸਾਹਮਣੇ ਆਊਗੀ ਇਸ ਕਰਕੇ।
ਅੱਗੇ ਵਧਦੇ ਹਾਂ ਤੇ ਉਧਰ ਪੰਜਾਬ ਸਰਕਾਰ ਵੱਲੋਂ Playway ਸਕੂਲਾਂ ਨੂੰ ਲੈ ਕੇ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਸਕੂਲਾਂ ਦੇ ਵਿੱਚ ਖੇਡਣ ਦੇ ਲਈ ਥਾਂ ਹੋਣਾ ਲਾਜ਼ਮੀ ਹੈ ਅਤੇ ਇਸ ਦੇ ਨਾਲ ਹੀ ਸਕੂਲਾਂ ਦੇ ਵਿੱਚ ਕੈਮਰੇ ਵੀ ਜ਼ਰੂਰੀ ਤੌਰ ਤੇ ਲੱਗੇ ਹੋਣੇ ਚਾਹੀਦੇ ਨੇ। ਉੱਥੇ ਹੀ ਕੈਬਨਿਟ ਮੰਤਰੀ ਨੇ ਅੱਗੇ ਬੋਲਦਿਆਂ ਆਖਿਆ ਕਿ Playway ਪ੍ਰਬੰਧਕ ਇਹ ਪੂਰੀ ਤਰ੍ਹਾਂ ਸੁਨਿਸ਼ਚਿਤ ਕਰਨ ਕਿ ਸਕੂਲਾਂ ਦੀ ਬਾਉਂਡਰੀ ਬੱਚਿਆਂ ਦੇ ਲਈ ਪੂਰੀ ਤਰ੍ਹਾਂ ਸੁਰੱਖਿਅਤ ਹੋਵੇਗੀ। ਸੋ ਇਸ ਮੌਕੇ ਕੈਬਨਿਟ ਮੰਤਰੀ ਬਲਜੀਤ ਕੌਰ ਦਾ ਹੋਰ ਕੀ ਕੁਝ ਕਹਿਣਾ ਸੀ, ਆਓ ਸੁਣਦੇ ਹਾਂ।
ਪੰਜਾਬ ਸਰਕਾਰ ਅੱਜ ਇੱਕ ਅਹਿਮ ਮੁੱਦੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ। ਛੇ ਸਾਲ ਤੋਂ ਛੋਟੇ ਬੱਚਿਆਂ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਉਹਨਾਂ ਦਾ ਬੌਧਿਕ ਵਿਕਾਸ, ਉਹਨਾਂ ਦੀ ਸਰੀਰਕ ਡਿਵੈਲਪਮੈਂਟ, ਉਸ ਵੱਲ ਖਾਸ ਧਿਆਨ ਦੇਣ ਦੇ ਲਈ, ਉਹਨਾਂ ਦੀ ਸੇਫਟੀ ਤੇ ਉਹਨਾਂ ਦੀ ਸਿਹਤ ਦੇ ਪ੍ਰਤੀ ਖਾਸ ਧਿਆਨ ਦੇਣ ਦੇ ਲਈ ਸਰਕਾਰ ਨੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਾਈਵੇਟ Playway ਸਕੂਲਾਂ 'ਚ ਪੜ੍ਹਦੇ ਬੱਚੇ, ਤਿੰਨ ਤੋਂ ਛੇ ਸਾਲ ਦੇ ਬੱਚੇ ਜਾਂ ਜਿਹੜੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਲਈ ਕੁਝ ਖਾਸ ਗਾਈਡਲਾਈਨ ਅਸੀਂ ਜਾਰੀ ਕਰਨ ਜਾ ਰਹੇ ਹਾਂ। ਇਹ ਸਾਰੇ ਪਲੇਵੇਜ਼ ਤੇ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਨਰਸਰੀ ਦੇ ਬੱਚੇ ਆ, ਉਹਨਾਂ ਸਾਰਿਆਂ ਨੂੰ ਅਸੀਂ ਵਿਭਾਗ ਜਿਹੜਾ ਉਹ ਰਜਿਸਟਰ ਕਰੇਗਾ, ਰਿਕੋਗਨਾਈਜ਼ ਕਰੇਗਾ। ਤਕਰੀਬਨ ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰੇ ਸਕੂਲ ਰਜਿਸਟਰ ਕਰਨ ਜਾ ਰਹੇ ਹਾਂ। ਇਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਨੂੰ ਖਾਸ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਔਰ ਉਹਦੇ ਵਿੱਚ ਕੁਝ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਅਸੀਂ ਇੰਪਲੀਮੈਂਟ ਕਰਾਵਾਂਗੇ। ਖਾਸ ਤੌਰ ਤੇ ਮੈਂ ਪੰਜਾਬ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈ, ਉਹਨਾਂ ਨੂੰ ਧਿਆਨ ਵਿੱਚ ਦਿਵਾਉਣਾ ਚਾਹਾਂਗੀ ਕਿ ਜਦੋਂ ਵੀ ਆਪਣੇ ਬੱਚਿਆਂ ਨੂੰ Playway ਸਕੂਲਾਂ 'ਚ ਭੇਜਣਗੇ ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਉਹ ਰਿਕੋਗਨਾਈਜ਼ ਜਾਂ ਰਜਿਸਟਰਡ ਸਕੂਲਸ ਨੇ, ਕਿਉਂਕਿ ਇਸ ਦੇ ਵਿੱਚ ਕੁਝ ਗਾਈਡਲਾਈਨਸ ਆ, ਜਿਵੇਂ ਕਿ ਇੱਕ ਟੀਚਰ ਹੈ ਜੋ ਉਹ ਵੀਹ ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾਏਗਾ ਜਾਂ ਟ੍ਰੇਨਡ ਨਹੀਂ ਕਰੇਗਾ। ਸੋ ਇੱਕ ਕਪੈਸਿਟੀ ਅਸੀਂ ਲਿਮਿਟ ਕਰਾਂਗੇ ਕਿ ਇੱਕ ਟੀਚਰ ਵੀਹ ਬੱਚਿਆਂ ਦੇ ਨਾਲ ਹੋਏਗਾ ਔਰ ਉਸ ਦੇ ਥੱਲੇ ਜੋ ਕੇਅਰ ਟੇਕਰਸ ਨੇ ਉਹ ਵੀ ਐਡੀਕੁਏਟ ਹੋਣੇ ਚਾਹੀਦੇ ਆ ਤਾਂ ਕਿ ਬੱਚਿਆਂ ਦੀ ਸਿਹਤ ਦੇ ਵਿੱਚ ਕਿਸੇ ਪ੍ਰਤੀ ਜਿਹੜੀ ਅਣਗਹਿਲੀ ਨਾ ਵਰਤੀ ਜਾਵੇ। ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ, ਉਹਦੇ ਵੱਲ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਉਂਡਰੀ ਹੈ ਜਾਂ ਚਾਰ ਦੀਵਾਰੀ ਹੈ, ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ, ਐਡੀਕੁਏਟ ਹੋਣੀ ਚਾਹੀਦੀ ਹੈ। ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜ੍ਹਾਇਆ ਜਾਂਦਾ ਹੈ, ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ। ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ, ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ, ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ। ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ। ਬੱਚਿਆਂ ਦੇ ਲਈ ਟੋਇਲਟਸ ਬਿਲਕੁਲ ਕਲੀਨ ਤੇ ਚਾਈਲਡ ਫਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ, ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟੋਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ, ਉੱਥੇ ਸਾਫ਼ ਟਾਵਲਸ, ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ। ਔਰ ਮੋਸਟ ਇੰਪੋਰਟੈਂਟ, ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ। ਇਹ ਸਾਰਾ ਕੁਝ ਮੋਨੀਟਰ ਕਰੇਗਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ। ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ Playway ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ, ਇੰਨੀ ਕੋਈ ਕਾਹਲੀ ਨਹੀਂ ਹੁੰਦੀ ਬੱਚਿਆਂ ਨੂੰ ਪੜ੍ਹਾਉਣ ਦੀ, ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ, ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ, ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਸ਼ ਸੰਭਾਲਦਾ ਹੈ ਤਾਂ ਅਸੀਂ ਕਿਸੇ Playway ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ। ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ Playway ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ, ਇਸ ਤੇ ਵੀ ਮੋਨੀਟਰਿੰਗ ਥੋੜ੍ਹੀ ਜਿਹੀ ਕੀਤੀ ਜਾਏਗੀ, ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ, ਉੱਥੇ Playway ਹੈ। ਉਹਨਾਂ ਨੂੰ ਖੇਡਾਂ ਰਾਹੀਂ, ਉਹਨਾਂ ਨੂੰ ਆਡੀਓ ਵਿਜ਼ੂਅਲ ਏਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ, ਲਰਨਿੰਗ ਪ੍ਰੋਸੈਸ ਹੈ। ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚੱਲੀਏ ਕਿ ਇੰਨਾ ਕਰਨਾ। ਇਸ ਤਰ੍ਹਾਂ ਦਾ Playway ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ। ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ, ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ। ਸੋ ਉਹ ਚੀਜ਼ ਜਿਹੜੀ ਹੈ ਅਸੀਂ ਖਾਸ ਧਿਆਨ 'ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ।
ਅੱਗੇ ਵਧਦੇ ਹਾਂ ਤੇ ਉਧਰ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਸਾਹਣਕੇ ਤੋਂ PUBG ਗੇਮ ਖੇਡਦੀ ਲਾਪਤਾ ਹੋਈ ਲੜਕੀ ਨੂੰ ਫਿਰੋਜ਼ਪੁਰ ਪੁਲਿਸ ਨੇ ਬਰਾਮਦ ਕਰ ਲਿਆ। ਸੋ ਦੱਸ ਦਈਏ ਕਿ ਪੁਲਿਸ ਨੇ ਗਾਜ਼ੀਆਬਾਦ ਤੋਂ ਇਸ ਲਾਪਤਾ ਲੜਕੀ ਨੂੰ ਬਰਾਮਦ ਕਰਕੇ ਉਸਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ। ਸੋ ਜਾਣਕਾਰੀ ਦੇ ਮੁਤਾਬਕ ਅੱਜ ਕੱਲ੍ਹ ਮੋਬਾਈਲ ਦਾ ਤਕਨੀਕੀ ਯੁੱਗ ਹੈ ਤੇ ਮੋਬਾਈਲ ਲੋਕਾਂ ਦੇ ਲਈ ਜਿੱਥੇ ਵਰਦਾਨ ਸਾਬਤ ਹੋ ਰਿਹਾ ਹੈ, ਉੱਥੇ ਹੀ ਮੋਬਾਈਲ ਕੁਝ ਲੋਕਾਂ ਦੇ ਲਈ ਨੁਕਸਾਨਦਾਇਕ ਵੀ ਸਾਬਤ ਹੁੰਦਾ ਹੈ। ਸੋ ਬੀਤੇ ਦਿਨੀ ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਸਾਹਣਕੇ ਤੋਂ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਪਰਿਵਾਰ ਨੇ ਦੱਸਿਆ ਕਿ PUBG ਗੇਮ ਖੇਡਦੇ ਹੋਏ ਉਹਨਾਂ ਦੀ ਚੌਦਾਂ ਸਾਲ ਦੀ ਧੀ ਘਰੋਂ ਬਾਹਰ ਕਿਤੇ ਚਲੀ ਗਈ, ਜਿਸ ਨੂੰ ਭਾਲਣ ਦੀ ਉਹਨਾਂ ਵੱਲੋਂ ਬਹੁਤ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਲੜਕੀ ਕਿਤੋਂ ਵੀ ਨਹੀਂ ਮਿਲਦੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਥਾਣਾ ਮਮਦੋਟ ਦੀ ਪੁਲਿਸ ਨੂੰ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਕਨੀਕੀ ਸਹਾਇਤਾ ਦੇ ਨਾਲ ਪੁਲਿਸ ਨੇ ਲੜਕੀ ਨੂੰ ਹੁਣ ਗਾਜ਼ੀਆਬਾਦ ਤੋਂ ਬਰਾਮਦ ਕਰਕੇ ਫਿਰੋਜ਼ਪੁਰ ਵਾਪਸ ਲਿਆਂਦਾ ਹੈ। ਸੋ ਡੀਐਸਪੀ ਕਰਨ ਸ਼ਰਮਾ ਨੇ ਜਾਣਕਾਰੀ ਦਿੰਦਿਆਂ ਆਖਿਆ ਕਿ ਪੁਲਿਸ ਨੇ ਤਕਨੀਕੀ ਸਹਾਇਤਾ ਦੇ ਨਾਲ ਲੜਕੀ ਨੂੰ ਟਰੇਸ ਕੀਤਾ ਹੈ ਅਤੇ ਪਤਾ ਲੱਗਿਆ ਕਿ ਲੜਕੀ ਗਾਜ਼ੀਆਬਾਦ ਦੇ ਵਿੱਚ ਰਹਿ ਰਹੀ ਹੈ ਤੇ ਉਹਨਾਂ ਤੁਰੰਤ ਆਪਣੀ ਟੀਮ ਨੂੰ ਗਾਜ਼ੀਆਬਾਦ ਭੇਜਿਆ, ਜਿੱਥੇ ਪੁੱਛਗਿੱਛ ਦੇ ਦੌਰਾਨ ਪਤਾ ਚੱਲਿਆ ਕਿ PUBG ਗੇਮ ਖੇਡਦੇ ਹੋਏ ਲੜਕੀ ਦੀ ਗੱਲਬਾਤ ਗਾਜ਼ੀਆਬਾਦ ਦੇ ਇੱਕ ਲੜਕੇ ਦੇ ਨਾਲ ਹੋਈ ਅਤੇ ਲੜਕਾ ਲੜਕੀ ਨੂੰ ਲੈਣ ਦੇ ਲਈ ਉਸਦੇ ਪਿੰਡ ਆਇਆ, ਜਿੱਥੋਂ ਉਹ ਦੋਨੇ ਜਣੇ ਗਾਜ਼ੀਆਬਾਦ ਚਲੇ ਗਏ ਸਨ। ਤੇ ਜਦ ਪੁਲਿਸ ਉੱਥੇ ਪਹੁੰਚੀ ਤਾਂ ਲੜਕੀ ਇੱਕ ਘਰੋਂ ਬਰਾਮਦ ਕੀਤੀ ਗਈ, ਪਰ ਲੜਕਾ ਉੱਥੋਂ ਗਾਇਬ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਲੜਕੀ ਨੂੰ ਵਾਪਸ ਫਿਰੋਜ਼ਪੁਰ ਲਿਆਂਦਾ ਗਿਆ ਅਤੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ।
ਤੇ PUBG ਗੇਮ ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ ਚਾਰ ਪੰਜ ਮਹੀਨੇ ਪਹਿਲਾਂ ਤੇ ਉਹਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ। ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ। ਜਿਵੇਂ ਉਸਨੇ ਇਹਨਾਂ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ, ਉਹ ਫਿਰ ਇਹ ਗੁੱਡੀਆਂ ਉਸ ਹਿਸਾਬ ਦੇ ਨਾਲ ਯਾਨੀ ਕਿ
ਕਿਸ ਤਰੀਕ ਨੂੰ ਕੁੜੀ ਲਾਪਤਾ ਹੋ ਗਈ ਸੀ?
ਇਹ ਬਾਈ ਤਰੀਕ ਨੂੰ ਜੀ।
ਕਿੰਨੇ ਦਿਨ ਬਾਅਦ ਕਿੱਥੋਂ ਲੱਭੀ ਤੇ ਕਿਵੇਂ ਲੱਭੀ?
ਇਹ ਸਰ ਲੱਭੀ ਇਸ ਤਰ੍ਹਾਂ ਹੀ ਜੀ, ਸਰ ਐਸਐਚਓ ਸਾਹਿਬ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ, ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ। ਫਿਰ ਉਹ ਅਸੀਂ ਯਾਨੀ ਕਿ ਗਏ ਆ ਪਰਸੋਂ, ਕਿਹੜੀ ਤਰੀਕ ਸੀਗੀ ਪਰਸੋਂ ਜੀ, ਅੱਜ ਅੱਜ ਤੋਂ ਦੋ ਦਿਨ ਪਹਿਲਾਂ, ਅੱਠ ਤਰੀਕ, ਹਾਂ ਅੱਠ ਤਰੀਕ ਸੀਗੀ।
ਹਾਂਜੀ, ਕਦੋਂ?
ਗਏ ਆ, ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ। ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ, ਪਹੁੰਚਣ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀ ਗਏ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ, ਉੱਥੇ ਉੱਥੇ ਅਸੀਂ ਨਾਲ ਯਾਨੀ ਕਿ ਪੁਲਿਸ ਦੇ ਅਸੀਂ, ਮੈਂ ਵੀ ਸੀਗਾ, ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਉੱਥੇ ਛਾਪਾ ਮਾਰਿਆ।
ਅੱਛਾ, ਘਰ ਵਿੱਚੋਂ ਮਿਲੀ ਹੈ ਲੜਕੀ?
ਘਰ ਦੇ ਵਿੱਚੋਂ ਮਿਲੀ, ਹਾਂਜੀ। ਉਹ ਆਪ ਹੈ ਨਹੀਂ ਸੀਗੇ, ਬਟ ਇਹ ਲੜਕੀਆਂ ਹੀ ਸੀਗੀਆਂ ਉੱਥੇ ਤੇ ਉਹ ਆਪ ਫਰਾਰ ਸੀਗੇ।
ਕਿੰਨੀ ਉਮਰ ਬੇਟੀ ਦੀ?
ਮੇਰੀ ਸਰ ਬੇਟੀ ਦੀ ਹੈਗੀ ਤੇਰਾਂ ਸਾਲ ਤੇ ਪੰਜ ਮਹੀਨੇ ਹੈ ਜੀ।
ਹੁਣ ਤੁਸੀਂ ਰਾਜੀ ਹੋ?
ਬਹੁਤ ਬਹੁਤ ਰਾਜੀ ਹਾਂ, ਬਹੁਤ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ, ਮੈਂ ਤੁਹਾਨੂੰ ਸ- ਦੱਸੀ ਜਾਂਦਾ ਬਹੁਤ ਜ਼ਿਆਦਾ ਖੁਸ਼ੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਭ ਸਕੀ?
ਹਾਂਜੀ, ਲੱਭ ਸਕੀ ਇਸ ਤਰ੍ਹਾਂ ਐਸਐਚਓ ਸਾਹਿਬ ਨੇ ਸਰ ਜ- ਆਪਣੇ ਬੇਟੇ ਆ ਸਰ, ਅਹ ਇਹਨਾਂ ਦੇ ਕਰਕੇ ਸਾਰਾ ਕੁਝ ਹੋਇਆ ਜੀ।
ਕਿਸ ਤਰ੍ਹਾਂ ਲੱਭ ਸਕੀ? ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੈ ਜੀ। ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿ ਉਹ ਇੱਕ ਹੁੰਦਾ ਵੀ ਲੋਕ ਕਹਿੰਦੇ ਆ ਜਿਵੇਂ ਪੈਸੇ ਲੈਂਦੇ ਆ ਜਾਂ ਕੋਈ ਇਹ ਕਰਦੇ ਆ, ਇੱਕ ਰੁਪਈਆ ਵੀ ਨਹੀਂ ਮੇਰਾ ਇਹਨਾਂ ਨੇ ਜਾਇ ਲੱਗਣ ਦਿੱਤਾ ਜੀ।
ਬੇਟੀ ਕਿਹੜੀ ਕਲਾਸ ਚ ਪੜ੍ਹਦੀ ਹੈ?
ਅੱਠਵੀਂ 'ਚ।
ਜਾਂਦੀ ਹੋਈ।
ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋਕੇ ਥਾਣਾ ਮਮਦੋਟ ਵਿਖੇ ਚੌਦਾਂ ਸਾਲ ਦੀ ਕੁੜੀ, ਜਿਹਦਾ ਨਾਮ ਅੰਜੂ ਬਾਲਾ ਹੈ, ਉਹ PUBG ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ। ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ, ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ। ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਸਤਾਹਠ ਮਿਤੀ ਪੱਚੀ ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ under the leadership of S H O Mamdot Inspector Abhinav Chauhan.
ਇਸ ਟੀਮ ਨੇ ਟੈਕਨੀਕਲੀ ਟਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦਿਆਂ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ। ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ PUBG ਖੇਡਦਿਆਂ, ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ 'ਚ ਮਿਲਣ ਦਾ ਪਲਾਨ ਬਣਾਇਆ। ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੋਟ ਲੈਣ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ। ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਟ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ।
ਸਰ, ਕੀ ਸੋਰਸਸ ਜੁਟਾਏ ਗਏ ਸੀਗੇ?
ਇਹ ਟੈਕਨੀਕਲ ਇਨਵੈਸਟੀਗੇਸ਼ਨ, ਜਿਵੇਂ ਕਿ ਮੈਂ ਦੱਸਿਆ ਕਿ PUBG game ਜਿਹੜੀ ਕੁੜੀ ਖੇਡਦੀ ਸੀ, ਉਸ ਚੋਂ ਅਸੀਂ ਲਿੰਕ ਲੱਭਿਆ, ਉਸਨੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟਰੇਸ ਕੀਤੀਆਂ ਸੀ, ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ।
ਦੋਸ਼ੀ ਗ੍ਰਿਫਤਾਰ ਹੈ ਜੀ?
ਨਹੀਂ, ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ।
ਇਹ ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਇੱਥੋਂ ਦੋਨੋਂ ਜਣੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਕਿੱਥੋਂ ਗਏ ਨੇ, ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ। ਉਹ ਜਿਵੇਂ ਕਿ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ, ਉਹ ਦੱਸ ਦਿੱਤਾ ਜਾਊ।
ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੀ?
ਤਕਰੀਬਨ ਪਿਛਲੇ ਇੱਕ ਤੋਂ ਡੇਢ ਮਹੀਨੇ ਤੋਂ।
ਕਿੰਨੀ ਦੂਰ ਹੈ ਜੀ?
ਕੁੜੀ ਹੁਣ ਕੁੜੀ ਹੁਣ ਅਹ, ਮਾਪਿਆਂ ਦੇ ਹਵਾਲੇ ਕਰ ਦਿੱਤੀ ਗਈ?
ਜੀ, ਮਾਪਿਆਂ ਦੇ ਹਵਾਲੇ ਉਹਨੂੰ ਸੇਫਲੀ ਰਿਕਵਰ ਕਰਕੇ ਹਵਾਲੇ ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ।
ਇੱਥੋਂ ਗਾਜ਼ੀਆਬਾਦ ਕਿੰਨੀ ਕੁ ਦੂਰੀ ਤੇ ਹੈ?
ਤੋਂ ਤਕਰੀਬਨ ਅੱਠ ਸਾਢੇ ਅੱਠ ਘੰਟੇ ਦੂਰ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਰਿਵਾਰ ਸਮੇਤ ਨੰਗਲ ਪਹੁੰਚੇ ਨੇ ਅਤੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਰਿਵਾਰ ਸਮੇਤ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਯਾਦਗਾਰੀ ਅਸਥਾਨ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਵਿਖੇ ਨਤਮਸਤਕ ਹੋਏ। ਉੱਥੇ ਹੀ ਗੁਰੂ ਚਰਨਾਂ ਦੇ ਵਿੱਚ ਸੀਸ ਨਿਭਾਉਂਦੇ ਹੋਏ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਸੋ ਨੰਗਲ ਫੇਰੀ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨੰਗਲ ਦੇ ਗੈਸਟ ਹਾਊਸ ਵਿਖੇ ਆਪਣੇ ਪਰਿਵਾਰ ਸਮੇਤ ਪੌਦੇ ਵੀ ਲਗਾਏ ਨੇ ਅਤੇ ਇਸ ਮੌਕੇ ਉਹਨਾਂ ਨੂੰ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਦੁਆਰਾ ਸਨਮਾਨਿਤ ਵੀ ਕੀਤਾ ਗਿਆ। ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਮੇਤ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਸੋ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਆਖਿਆ ਕਿ ਰਵਨੀਤ ਬਿੱਟੂ ਹਮੇਸ਼ਾ ਹੀ ਕਿਸਾਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ। ਉਹਨਾਂ ਆਖਿਆ ਕਿ ਰਵਨੀਤ ਬਿੱਟੂ ਕਿਸਾਨਾਂ ਨੂੰ ਦਿੱਲੀ ਤੱਕ ਲੈ ਜਾਣ ਤੇ ਉਹਨਾਂ ਦੇ ਜਾਇਜ਼ ਮਸਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਹੱਲ ਕਰਵਾ ਦੇਣ, ਪਰੰਤੂ ਇਕੱਲਾ ਬਿਆਨਬਾਜ਼ੀ ਤੱਕ ਰਵਨੀਤ ਬਿੱਟੂ ਨੂੰ ਸੀਮਤ ਨਹੀਂ ਰਹਿਣਾ ਚਾਹੀਦਾ।
ਉੱਥੇ ਹੀ ਅਮਨ ਅਰੋੜਾ ਨੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਪ੍ਰਗਟ ਕੀਤੀ ਹੈ। ਕੈਬਨਿਟ ਮੰਤਰੀ ਨੇ ਆਖਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਗੰਭੀਰਤਾ ਦੇ ਨਾਲ ਇਸ ਨੂੰ ਦੇਖ ਰਹੀ ਹੈ ਤੇ ਲਗਾਤਾਰ ਡਾਕਟਰਾਂ ਦੀ ਟੀਮ ਖਨੌਰੀ ਬਾਰਡਰ ਦੇ ਉੱਤੇ ਭੇਜੀ ਜਾ ਰਹੀ ਹੈ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਉੱਤੇ ਵੀ ਜੰਮ ਕੇ ਤੰਜ ਕੱਸੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਦੇਖੋ, ਇਸ ਤਰ੍ਹਾਂ ਜੀ ਕਿ ਬਿੱਟੂ ਜੀ ਨੂੰ ਦਾ ਬਿੱਟੂ ਜੀ ਅਹ, ਦੇ ਤੁਸੀਂ ਪਹਿਲਾਂ ਵਾਲੇ ਬਿਆਨ ਚੱਕ ਕੇ ਦੇਖ ਲਓ, ਉਹ ਤਿੰਨ ਸੌ ਸੱਠ ਡਿਗਰੀਜ਼ ਟਰਨ ਅਰਾਊਂਡ ਕਰਦੇ ਨੇ। ਕਦੇ ਉਹ ਕਿਸਾਨਾਂ ਨੂੰ ਜਾਂ ਕਿਸਾਨ ਜਥੇਬੰਦੀਆਂ ਨੂੰ ਲਈ ਬੜੀ ਭੱਦੀ ਸ਼ਬਦਾਵਲੀ ਜਿਹੜੀ ਉਹ ਵਰਤਦੇ ਨੇ, ਕਦੇ ਉਹ ਕਹਿੰਦੇ ਨੇ ਮੈਂ ਨਾਲਾਂ। ਇਕੱਲੇ ਕਹਿ ਕੇ ਸਾਰਨ ਨਾਲ ਤਾਂ ਕੰਮ ਨਹੀਂ ਚੱਲਣਾ। ਮੈਂ ਬਿੱਟੂ ਜੀ ਦੀ ਗੱਲ ਨੂੰ ਮੰਨ ਲੂੰਗਾ ਜੇ ਉਹ ਸਿਰਫ ਇੰਨਾ ਕਰ ਦੇਣ ਕਿ ਇਹਨਾਂ ਕਿਸਾਨ ਜਥੇਬੰਦੀਆਂ ਦੇ ਸਾਥੀ ਨੇ ਜਿਹੜੇ ਜਿਹੜੇ ਜਿਨ੍ਹਾਂ ਦੇ ਉੱਪਰ ਰੋਜ਼ ਅੱਥਰੂ ਗੈਸ ਦੇ ਗੋਲੇ, ਡਾਂਗਾਂ, ਪਾਣੀ ਦੀਆਂ ਵਾਛੜਾਂ ਚਲਾਈਆਂ ਜਾ ਰਹੀਆਂ ਨੇ, ਜੇ ਉਹਨਾਂ ਨੂੰ ਆਪਦੀ ਗੱਡੀ ਦੇ ਵਿੱਚ ਲਿਜਾ ਕੇ ਬਿਠਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦੇਣ ਤੇ ਉਹਨਾਂ ਦੇ ਜਿਹੜੇ ਜਾਇਜ਼ ਮਸਲੇ ਨੇ ਉਹ ਹੱਲ ਕਰਾ ਦੇਣ। ਕੱਲੀ ਬਿਆਨਬਾਜ਼ੀ ਨਾਲ ਤਾਂ ਕੰਮ ਨਹੀਂ ਨਾ ਸਰਨਾ ਜੀ। ਬਿੱਟੂ ਜੀ ਕਹਿੰਦੇ ਨੇ ਉੱਥੇ ਮੈਂ ਜਾਊਂਗਾ ਉਹਨਾਂ ਕੋਲੇ ਤੇ ਉਹ ਕਿਸਾਨਾਂ ਨੂੰ ਪੁੱਛ ਲਓ ਕਿ ਦੇਖ ਲਓ, ਵੰਡ ਦੇਣਗੇ ਉਹਨਾਂ ਨੂੰ। ਸੋ ਮੇਰੇ ਖਿਆਲ ਦੇ ਵਿੱਚ ਇਹੋ ਜਿਹੀਆਂ ਬਿਆਨਬਾਜ਼ੀਆਂ ਬੇਤੁਕੀਆਂ ਨੇ, ਇਹ ਸਿਰਫ ਔਰ ਸਿਰਫ ਅਮ, ਸਿਆਸੀ ਸ਼ੋਸ਼ੇਬਾਜ਼ੀ ਹੋਰ ਕੁਝ ਨਹੀਂ। ਦੇਖੋ ਦੇਖੋ ਸਾਡੇ ਵੱਲੋਂ ਤਾਂ ਕੋਸ਼ਿਸ਼ਾਂ ਜਾਰੀ ਨੇ ਜੀ, ਪਰ ਇਹ ਤਾਂ ਹੁਣ ਉਹਨਾਂ ਅਹ, ਨੇ ਨੇ ਫੈਸਲਾ ਕਰਨਾ ਕਿ ਉਹਨਾਂ ਨੇ ਕੀ ਕਰਨਾ ਹੈ। ਜੇ ਸਰਕਾਰ ਨੇ ਪਹਿਲਾਂ ਵੀ ਇੱਕ ਕੋਸ਼ਿਸ਼ ਕੀਤੀ ਸੀਗੀ ਕਿ ਉਹਨਾਂ ਦੀ ਚਿੰਤਾ ਪ੍ਰਤੀ, ਅ, ਉਹਨਾਂ ਦੀ ਸਿਹਤ ਪ੍ਰਤੀ ਚਿੰਤਿਤ ਸੀਗੀ, ਤੇ ਉਸ ਸਮੇਂ ਵੀ ਬਹੁਤ ਕਿਸਾਨ ਜਥੇਬੰਦੀਆਂ ਵੱਲੋਂ ਹੀ ਇੱਕ ਰਿਬਟ ਹੈ ਜਿਹੜਾ ਇੱਕ ਅ, ਮ, ਵਿਰੋਧੀ ਪੋਸਚਰਿੰਗ ਹੈ ਜਿਹੜੀ ਉਹ ਕਿਸਾਨ ਜਥੇਬੰਦੀ ਨੇ ਸਰਕਾਰ ਦੇ ਪ੍ਰਤੀ ਅ, ਪ੍ਰਤੀ ਕੀਤੀ। ਸੋ ਮੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਕਿ ਇਸ ਚੀਜ਼ ਦੀ ਦੇ ਲਈ ਸਰਕਾਰ ਬੜੀ ਚਿੰਤਾ ਚਿੰਤਾ ਅ, ਅ, ਦਾ ਵਿਸ਼ਾ ਬਣਿਆ ਹੋਇਆ ਸਾਡੇ ਲਈ, ਪਾਰਟੀ ਦੇ ਲਈ ਬੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਅ, ਕੇਂਦਰ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਮੂਵਮੈਂਟ ਦੀ ਇੰਟੈਂਸਿਟੀ ਨੂੰ ਸਮਝਦੇ ਹੋਏ ਕਿਸਾਨਾਂ ਨਾਲ ਬੈਠ ਕੇ ਮਸਲਾ ਹੱਲ ਕਰਨਾ। देखिए, चैनल्स तो नेगोशिएशन तो चल ही रही है, बातों से चल ही रही है। हम अ, नहीं चाहते कि उनकी सेहत के ऊपर किसी तरह का भी कोई इम्पैक्ट आए, लेकिन साथ ही साथ उनकी भी जो अ, बात है, जायज़ है, वाजिब है। वो उन्होंने जो डिमांड है वो केंद्र सरकार के अगेंस्ट है, लेकिन केंद्र सरकार सुनने को तैयार नहीं है। सो हम तो एक एक लेवल तक ही कोशिशें कर सकते हैं दोनों तरफ से, वो पंजाब सरकार की तरफ से जारी है।
सर, आप लोगों ने, राज्य सरकार ने केंद्र सरकार से बातचीत की इस विषय पर की क्योंकि
उसके बारे में अ, उसके बारे में माननीय मुख्यमंत्री जी ऑलरेडी केंद्र सरकार के इन टच है। नहीं तो पंजाब के पंजाब देश का हिस्सा नहीं है? पंजाब के किसानों का मसला हल कर दें। जो एम एस पी है वो सेंट्रल गवर्नमेंट दे रही है, जहां भी दे रही है, पंजाब में दे रही है, हरियाणा में दे रही है। जितना जो जो फूड ग्रेन है सारा, प्लीज ट्राई टू अंडरस्टैंड, जितना ये आज से नहीं, पिछले साठ साल से ये सिस्टम बना हुआ है कि जितना फूड ग्रेन है पंजाब में, चाहे कनक है चाहे चावल है, वो सेंट्रल गवर्नमेंट खरीदती है। सेंट्रल गवर्नमेंट के पूल है, उन्होंने ही स्टोर करना है, उन्हीं की रिस्पॉन्सिबिलिटी और उन्होंने कंज्यूमिंग स्टेट्स में लेके जाना है। इसमें नायब सिंह सैनी अगर कह रहे हैं तो हरियाणा के किसान पिछले समय में जब जब तीन किसान जो विरोधी कानून लागू हुए थे तो हरियाणा के किसानों ने पार्टिसिपेट क्यों किया? सो मैं समझता हूँ कि ये बड़ा बेतुका बयान है जो जो सैनी साहब दे रहे हैं।
Punjab ਨਾਓ Bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।